ਦੋ ਕੈਸ਼ ਟੂ। ਪਾਣੀ ਪੂਣੀ ਭਰੀ ਜਾਂਦੇ ਨੇ ਜੀ ਚੋਬਰ। ਅੱਛਾ, ਪਾਣੀ ਜਾਂਦਾ ਹੋ ਗਿਆ ਪਰ?
ਹਾਂ, ਉਹ ਤਾਂ ਕਰਤਾ, ਨੀਵਾਂ ਕਰਤਾ।
ਬਸ ਠੀਕ ਹੈ। ਚੂਚਾ ਆਊਗਾ, ਚੂਚਾ ਪਾਉਣਾ ਕਹਿੰਦੇ ਅੱਜ। ਮੁੰਡਿਆਂ ਨੂੰ ਬਹੁਤ ਖੁਸ਼ੀ ਹੈ ਜੀ, ਜ਼ਿਆਦਾ ਖੁਸ਼ੀ ਹੈ। ਸੈਟਅਪ ਬਹੁਤ ਵਧੀਆ ਕਰਿਆ, ਸੈਟਅਪ। ਓਕੇ ਯਾਰ, ਰਿਪੋਰਟ ਓਕੇ। ਚੂਚਾ ਆਉਣਾ ਜੀ 12-1 ਵਜੇ ਰਾਤ ਨੂੰ, 12 ਦੇ 3 ਵੱਜ ਜਾਣੇ ਸ਼ਾਇਦ। ਸੌਣ ਸੂਣ ਦਾ ਟਾਈਮ ਥੋੜੀ ਆ। ਰਿੰਕੂ ਹੋਰੀਂ ਭਰੀ ਜਾਂਦੇ ਨੇ ਪਾਣੀ।
पानी भर रहा हूँ मैं ढोल च।
ਤੇ ਦੇਖੋ ਜੀ, ਬਾਹਰ ਤੋਂ ਵਿਊ ਦੇਖੋ, ਦੇਖੋ।
हाँ, फुल नज़ारे आ रहे हैं।
ਫੁੱਲ ਨਜ਼ਾਰੇ ਆ ਰਹੇ ਨੇ। ਨਜ਼ਾਰੇ ਆ ਰਹੇ ਨੇ, ਨਜ਼ਾਰੇ ਆ ਰਹੇ ਹਾਂ।
ਨੇ। ਨਜ਼ਾਰੇ ਫੁੱਲ।
ਪੈਰ ਤਾਂ ਨਵਾਂ ਲਾਇਆ ਤੇ ਪੈਰ ਨਾ ਰੱਖੀਂ। ਆਹਾ।
ਹਾਂ, ਹਾਂ।
ਇਹ ਪੱਟਿਆ ਨਾ ਜਾਵੇ।
ਠੀਕ ਹੈ ਬਾਈ, ਫੜੀ ਹੋਈ ਸੀ ਖਿੱਚੀ ਵਾਲਾ, ਇਹ ਲੱਗ ਜੂਗਾ ਨਹੀਂ ਤਾਂ इसमें।
ਓਏ, ਕੋਈ ਚੱਕੀ ਹੈ ਨਾ ਰਿੰਕੂ ਦਾ ਹਜੇ।
ਹੈਲੋਜਨ ਚੱਲ ਪੜੀ।
ਰਿੰਕੂ ਕੀ ਹੈਲੋਜਨ ਚੱਲ ਪੜੀ।
ਅੰਮ੍ਰਿਤ ਵੇਲਾ ਹੋ ਗਿਆ।
ਅੰਮ੍ਰਿਤ ਵੇਲਾ ਹੋ ਗਿਆ। ਟਾਈਮ ਦਿਖਾਈਂ ਮੁੰਡਿਆਂ ਨੂੰ ਕਿੰਨਾ ਗਿਆ ਮਾੜਾ।
ਟਾਈਮ ਹੋ ਗਿਆ ਜੀ 2:44।
2:44 ਹੋ ਗਏ। ਤੂੰ ਵੀ ਦਿਖਾ ਦੇ। ਤੂੰ ਨਾ ਗੁੱਸੇ ਨਾ ਹੋਈਂ। 2:44 ਹੋ ਗਏ।
ਤਰੀਕ ਵੀ ਦਿਖਾ ਦੇ।
ਤਰੀਕ ਕਿੰਨੀ ਹੋ ਗਈ? ਤਰੀਕ ਵੀ ਦਿਖਾ ਦੇ ਯਾਰ।
ਜਦ ਆਪਾਂ ਪਹਿਲਾ ਲਾਟ ਵਾਹ ਰਹੇ ਹਾਂ ਇੰਨੀ ਤਰੀਕ ਨੂੰ।
ਇੱਕ ਫਾਰਮ ਦਾ ਪਹਿਲਾ ਲਾਟ, ਇੱਕ ਦਾ ਛੇਵਾਂ ਲਾਟ।
1 ਅਗਸਤ।
1 ਅਗਸਤ ਹੋ ਗਿਆ ਜੀ ਅੱਜ।
ਦਿਨ ਫਰਾਈਡੇ।
ਦਿਨ ਫਰਾਈਡੇ। ਹੈਲੋਜਨ ਚੱਲ ਪੜੀ ਗੋਲੂ ਕੀ। ਐਂ ਕੀ ਹੁੰਦਾ? ਓਕੇ ਰਿਪੋਰਟ ਜਾਵਾਂ ਮੁੰਡੇ ਨੂੰ।
1 mm ਦੀ ਤਾਰ ਪਾਤੀ ਇੱਥੋਂ ਲੈ ਕੇ ਇੱਥੇ ਤੱਕ। ਕੋਈ ਚੱਕਰ ਨਹੀਂ ਨਾ ਅਰਥ ਤੇ।
ਐਂ ਤਾਂ ਕੀ ਹੁੰਦਾ? ਅਰਥ ਦਾ ਕੀ ਚੱਕਰ ਆ?
ਅਰਥ ਤੇ ਬਾਈ ਆ ਤਾਂ ਜ਼ਰੂਰੀ ਨਹੀਂ।
क्यों जी, कितना टेम्परेचर आया अभी? हैं? ਉੱਥੇ ਹੀ ਖੜਾ ਹੈ ਨਾ।
ਵਿਚਾਲੇ ਇੱਧਰ ਨਾ ਲਾ ਦਈਏ ਮੀਟਰ ਵੀ ਤਾਂ ਗਰਮੈਸ਼ ਹੋ ਗਈ।
ਹਾਂ, 77 ਟੈਂਪਰੇਚਰ ਹੈ। ਹੁਣ ਕਰਨਾ ਆਪਾਂ ਕਿੰਨਾ ਓਏ? ਕਿੰਨਾ ਕਰਾਂਗੇ ਆਪਾਂ?
ਕੀ?
ਕਿੰਨਾ ਟੈਂਪਰੇਚਰ ਕਰਾਂਗੇ, ਸਾਰਿਆਂ ਨੂੰ ਦੱਸ।
90।
90, 92 ਕਰ ਦਈਏ?
ਹਾਂ, 92 ਟੱਪਾ ਜਰਾ।
ਲੈ ਕਰ ਦੇ ਕਰਾਂ, ਭੱਠੀਆਂ ਭੁੱਠੀਆਂ ਲਾ ਦੇ ਫਿਰ।
ਡੀਜ਼ਲ ਕੱਢੋ, ਇੱਕ ਬੱਤੀ ਚਲਾਓ।
ਚਲਾ ਦੇ।
ਵਧੀਆ ਕਰ ਦਿੰਦੇ ਆ ਫੁੱਲ ਗਰਮੈਸ਼।
ਹਾਂ, ਗਰਮੈਸ਼ ਵਧੀਆ।
ਲੀਰ ਪਿਆ ਲਿਆ ਮੈਂ। ਇੱਕ ਡੱਬੀ।
ਲੈ ਰਿੰਕੂ ਕਰਾਂ ਕਰ ਲਿਆ, ਗਾਰਾ ਗੂਰਾ ਬਣਾ ਲਿਆ ਫਿਰ।
ਜਿਵੇਂ ਭਰੀ ਹੋਈ ਹੈਗੀ।
ਚੱਲ ਵੀ ਭੱਠੀ, ਰਿੰਕੂ ਨੇ ਲਾਤੀ ਭੱਠੀ।
ਰਿੰਕੂ ਕਹਿੰਦਾ ਇਹ ਧੂੰਆਂ ਹੀ ਬਾਹਲਾ ਚੱਲੂ।
ਹੁਣ ਮੈਂ ਕਹਿ ਹੀ ਤਾਂ ਜਾਣਾ ਵੀ ਗਾਰਾ ਕਰ ਲੈ ਰਿੰਕੂ।
ਗੇਟ ਜਿਹੇ ਦੇ ਸਾਈਡ ਤੇ ਵੀ ਲਾਉਣਾ।
ਇਹ ਚੱਲ ਪੜੇ ਬੱਟੀ ਵਧੀਆ ਸੀ। हाँ, बस धुआं नहीं ਕੱਢੂਗੀ, थोड़ा मोटा ਕੱਢती है भाई, कोई बट्टी हो।
ये तो जहाँ पर से ज्यादा निकाल रही है।
लाना पड़ेगा रिंकू, वो देखो वहां से भी चल पड़ी।
एक बार चल।
और उधर से भी निकालने लगी धुआं।
ये चपका लेगी नहीं।
ਲਾ ਕੇ ਲਿਆ ਮੈਂ ਬੱਠਲ ਚ।
हाँ, लगा देंगे गारा। कोई बनता तो नहीं है गारा वाला इसमें। इसे नमी करके थोड़ा सा ये ढक्कन जब आग पकड़ लूंगा बढ़िया से, इस चपक जाएगा ढक्कन।
ਧੂੰਆਂ ਧੂੰਆਂ ਹੋ ਜੇ ਸਾਰੀ ਚ।
ਉਹ ਦੇ ਉਹ ਸਾਰਿਆਂ ਤੇ ਲੱਗ ਗਈ।
तो चल पड़ी बढ़िया।
ਚੱਲ ਪਈ ਭੱਠੀ ਤਾਂ ਪਈ ਕਹਿੰਦੇ।
ਡੀਜ਼ਲ ਕਰਕੇ ਵੀ ਆ ਜਿਹੜਾ ਹੁਣ ਉਹ ਵੀ ਹੋ ਜੂਗਾ ਨਾ।
देखो कट हो रहा है जोड़
ਹਾਂ।
ਡੀਜ਼ਲ ਜਿਹਾ ਕਰਕੇ ਹੀ।
हो रहा है कट?
ਘੱਟ ਹੋ ਰਹਾ ਹੈ।
ਉਰੋਂ ਦਾ ਕੱਟ ਹੋ ਜਾਏਗਾ, वहां से निकलेगा पाइपों से।
बाहर देख के आवा, मोरा लगा तो नहीं है कभी।
ਉਧਰ ਨਹੀਂ ਲੱਗਦਾ। ਉਹ ਦੇਖੋ, ਉਹਦੇ ਮੋਰੇ 'ਚ ਵੀ ਮਿੱਟੀ ਲਾਉਣੀ ਪਊ ਗੋਲੂ। ਧੂੰਆਂ ਵਾਪਸ ਆਉਣ ਲੱਗ ਗਿਆ। ਹਵਾ ਹੋ ਗਈ ਇੱਧਰ ਕੀ।
ਨਹੀਂ, ਮੈਨੂੰ ਲੱਗਦਾ ਮੋਰੇ ਵੀ ਜੀ ਵੀ ਆਉਂਦਾ ਵਾਪਸ ਓਏ।
ਲੱਗਦਾ, ਹਾਂ, ਵਾਪਸ ਆਉਂਦਾ।
ਇਹਦੇ ਮੂਹਰੇ ਬੈਂਡ ਜੇ ਚੜ੍ਹਦੀ।
ਹਾਂ, ਫੇਰ ਨਹੀਂ।
ਫਿਰ ਨਹੀਂ ਆਉਂਦਾ। ਐ ਮੋਬਾਈਲ ਉੱਤੇ।
ਆਪਾਂ ਕਿਹੜਾ ਲਿਆਉਣੀ ਆ, ਇਹਦੇ ਲਾ ਦੇ ਮਿੱਟੀ ਮੜੀ ਮੜੀ। ਹੋਰ ਪਹਿਲਾਂ ਲਾਈ ਦੇ, ਦੂਜੀ ਫੇਰ ਹੀ ਚਲਾਉਣੀ। ਉਹਦੀ ਦਿਲ ਦੀ ਨਾੜ ਚੜ੍ਹ ਗਈ।
ਦਿਲ ਦੀ ਨਾੜ ਚੜ੍ਹ ਗਈ ਬੰਦੇ ਦੇ, ਚੂਚਾ ਆਇਆ ਨਹੀਂ। ਦਿਲ ਦੀ ਨਾੜ ਬੰਦੇ ਦੀ ਪਹਿਲੀ ਚੜ੍ਹ ਗਈ ਸਾਡੇ। ਲੋ ਜੀ, ਚੱਲੇ ਆਪਾਂ ਹੁਣ ਦੂਜੇ ਫਾਰਮ ਤੇ। ਚਲਾ ਦਈਏ ਉੱਥੇ ਵੀ ਭੱਠੀ ਪੁੱਠੀ ਜਾ ਕੇ, ਪਹਿਲਾਂ ਚੂਚਾ ਲਾਉਣਾ ਆਪਾਂ ਉੱਥੇ। ਉੱਧਰ ਹੀ ਜਾਂਦੀ ਹੈ।
ਇਹ ਕਾਲੇ ਰੰਗ ਦੇ ਚੂਚੇ ਆਉਣਗੇ ਕਹਿੰਦੇ ਯਾਰ।
ਕਾਲੇ ਰੰਗ ਦੇ ਨਹੀਂ ਆਉਂਦੇ ਕਹਿੰਦੇ, ਆਉਣਗੇ ਤਾਂ ਚਿੱਟੇ।
ਉਹਨੂੰ ਬਲੌਗ ਬਣੀ ਜਾਂਦਾ ਯਾਰ।
Vlog, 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 vlog. ਜਾਂਦੀ ਆ ਸਕੂਟਰੀ ਭੱਜੀ।
3 ਵੱਜ ਗਏ।
3 ਵੱਜ ਗਏ ਜੀ, 3 ਗਾਇਸ। ਗਾਇਸ ਵੀਰੇ, 3 ਵੱਜ ਗਏ।
ਪਹੁੰਚ ਗਈ ਸਕੂਟਰੀ, ਜਿਹੜਾ ਭੈਣ ਬੜਾ ਟਾਈਮ ਲਾਉਂਦੀ ਆ।
ਮੈਂ ਆਪਣਾ ਫਾਰਮ ਹੀ 15 ਕਿਲੋਮੀਟਰ ਦੂਰ ਆ।
15 ਕਿਲੋਮੀਟਰ ਦੂਰ ਆ, ਪਰ ਮਿੰਟ 15 ਤਾਂ ਲੱਗਣ ਨਹੀਂ ਦਿੰਦੇ। ਉਹ ਚਾਬੀ ਤਾਂ ਬਾਹਰ ਖੁੱਲ੍ਹੀ ਆ ਇਹ। ਸਾਰੀ ਖੋਲ੍ਹ ਦੇ। ਹੈਲੋ ਗਾਇਸ ਵੀਰੇ, ਦੇਖੋ, ਦੇਖੋ, ਉਹ ਦੀਂਹਦਾ ਜੀ ਫਾਰਮ। ਲਵੀ ਆ ਗਿਆ, ਕਿਹੜਾ ਆਪਣਾ, ਕਿਹੜਾ ਬਾਹਲੀ ਦੂਰ ਕੋਈ ਸਿਸਟਮ।
ਸੜਕ ਤੇ ਕਰ ਦੇ।
ਤਖਤ ਖੋਲ੍ਹਤਾ ਜੀ, ਤਖਤ। ਆਇਓ, ਤੁਰੇ ਆਓ। ਗਾਇਸ ਵੀਰੇ, ਪਹੁੰਚ ਗਏ ਆਪਾਂ ਤੇ ਪਹਿਲਾਂ ਆਹ ਫਾਰਮ ਤੇ ਲਾਉਂਦੇ ਜੀ ਆਪਾਂ, ਕਰ ਲਈਏ ਤਿਆਰੀ ਵਿਆਰੀ, ਚਲਾ ਲਈਏ ਭੱਠੀ ਪੁੱਠੀ। ਗੱਡੀ ਆ ਗਈ ਆਪਣੀ ਲਵੀ। ਪਹੁੰਚ ਗਏ ਜੀ ਦੂਜੇ ਫਾਰਮ ਤੇ ਆਪਾਂ ਤੇ ਪਾ ਦਈਏ ਗੁੜ ਗੜ ਭਿਉਂਦੇ ਆਪਾਂ। 6 ਕਿਲੋ ਗੁੜ ਪਾਉਂਦੇ ਆ ਜੀ ਆਪਾਂ ਇੱਕ ਟਾਈਮ 'ਚ। 6 ਕਿਲੋ ਗੁੜ ਤੇ 200 ਗ੍ਰਾਮ ਮਿੱਠਾ ਸੋਡਾ ਪਾਵਾਂਗੇ ਆਪਾਂ ਹੁਣ।
ਗਾਂਧੀ ਨੂੰ ਤਾਂ ਲੱਗ ਗਿਆ।
ਤੇ ਪਰਦਾ ਲਾਇਆ ਨਹੀਂ ਹਜੇ, ਫਿਰ ਵੀ 82 ਆ ਟੈਂਪਰੇਚਰ।
ਇੱਕ ਲਫਾਫਾ ਕੁੱਟਣਾ।
ਇੱਕ ਲਫਾਫਾ ਕੁੱਟਦੇ ਹਾਂ, ਇੱਕ ਲਫਾਫਾ ਕੁੱਟਦਾ ਕੁੱਟਦਾ ਜੀ ਉੱਪਰ। ਗਾਇਸ ਵੀਰੇ, ਆਪਾਂ ਤੇਲ ਚੱਕ ਲਈਏ ਨਾ, ਭੱਠੀ ਚ ਲਾ ਦਈਏ। ਤੇਲ ਵਾਲੀ ਢੋਲੀ ਇੱਧਰ ਵੀ ਇਹ ਰੱਖ ਲਾਂਗੇ। ਲੈ ਗਾਇਸ ਵੀਰੇ, ਆਪਾਂ ਚਲਾਉਂਦੇ ਆ ਭੱਠੀ ਹੁਣ।
ਇੱਥੇ ਲਾ ਦੇ, ਕੋਈ ਨਾ, ਦੱਬਣੀ ਖਿੱਚ ਲਾਂਗੇ ਤੂੰ।
ਗੱਡੀ ਪਹੁੰਚ ਗਈ ਚੂਚੇ ਵਾਲੀ ਆਪਣੀ, ਮੀਰਾਪੁਰ ਤੋਂ ਆਪਣੀ ਗੱਡੀ ਆਈ ਆ ਤੇ ਕਰਦੇ ਆ ਅਨਲੋਡਿੰਗ ਚੂਚਾ, ਦਿਖਾਉਂਦੇ ਆ ਤੁਹਾਨੂੰ ਕੱਲੀ ਕੱਲੀ ਵੀਡੀਓ। ਓਕੇ ਰਿਪੋਰਟ ਆ ਕੰਮ ਜਮਾ। ਤਿਆਰੀ ਵਿਆਰੀ ਵੀ ਓਕੇ ਆ ਜਮਾ ਰਿਪੋਰਟ ਦੀ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਵਧੀਆ ਟੈਂਪਰੇਚਰ ਵਗੈਰਾ ਸੈੱਟ ਕਰਿਆ ਹੋਇਆ ਸਾਰਾ।
ਜੀ ਚੂਚਾ ਲਾਹੀ ਜਾਂਦੇ ਆ, ਕਰੀ ਜਾਂਦੇ ਅਨਲੋਡਿੰਗ ਤੇ ਛੱਡਦੇ ਆ ਫਿਰ ਇਹ ਤੋਂ ਬਾਅਦ। ਕਰਤੀ ਲੋਟ। ਅਨਬਾਕਸਿੰਗ। ਲਓ ਜੀ, ਚੂਚਾ ਕਰਤਾ ਜੀ ਅਨਬਾਕਸਿੰਗ ਆਪਾਂ। ਤੇ 6800 ਚੂਚਾ ਆਇਆ ਆਪਣਾ ਇਸ ਵਾਰ। ਫਿਰਦਾ ਖੇਡਦਾ ਦੇਖੋ। ਐਂਡ ਗੱਲਬਾਤ ਆ, ਬੰਦਾ ਇਹ ਫਾਰਮ ਦਾ ਆਪਣਾ ਹਜੇ ਆਇਆ ਨਹੀਂ, ਥੋੜ੍ਹਾ ਜਿਹਾ ਲੇਟ ਆਉਣਾ ਗਾ ਤੇ ਤਾਂ ਕਰਕੇ ਥੋੜ੍ਹਾ ਜਿਹਾ ਆਪ ਨੂੰ ਕੰਮ ਕਰਨਾ ਪੈ ਰਿਹਾ, ਜ਼ਰੂਰੀ ਆ। ਹੈਗਾ ਆਪਾਂ ਨੂੰ ਐਕਸਪੀਰੀਅੰਸ ਵਧੀਆ ਸਾਂਭ ਸੂੰਭ ਲਈਦਾ। ਆਉਂਦਾ ਭੱਜਿਆ। ਦੇਖੋ ਜੀ, ਹੈਗਾ ਕੰਮ ਓਕੇ ਰਿਪੋਰਟ ਜਮਾਂ। ਲਓ ਜੀ, 5:30 ਹੋ ਗਏ ਸਵੇਰ ਦੇ ਤੇ ਚੂਚਾ ਆਪਣਾ ਫਿਰ ਰਿਹਾ। ਕੇਰਾਂ ਆਪਾਂ ਪੇਪਰ ਫੀਡ ਲਾਤੀ ਹੈ ਚੂਚੇ ਨੂੰ ਤੇ ਘੰਟੇ ਡੇਢ ਘੰਟੇ ਤੱਕ ਆਪਾਂ ਫੀਡਰ ਲਾ ਦੇਣੇ ਆ। ਟੈਂਪਰੇਚਰ ਹੈਗਾ ਆਪਣਾ 90, 99, 90 ਹੈਗਾ ਟੈਂਪਰੇਚਰ ਆਰਾਮ ਨਾਲ। ਦੇਖੋ ਬੈਠਾ ਕੱਲਾ ਕੱਲਾ। ਲਓ ਜੀ, ਫੀਡਰ ਜਚਾ ਤੇ ਆਪਾਂ। ਪਾਉਣੇ ਆ ਫੀਡ ਫੂਡ ਸਹੀ, 2 ਘੰਟਿਆਂ ਬਾਅਦ ਫੀਡਰ ਲਾਇਆ ਜੀ ਆਪਾਂ।
ਲਓ ਜੀ, ਪਹਿਲੇ ਫਾਰਮ ਤੇ ਤਾਂ ਬੱਚਾ ਛੱਡਤਾ, ਹੁਣ ਦੂਜੇ ਫਾਰਮ ਤੇ ਆ ਗਏ ਬੱਚੇ ਲੈ ਕੇ।
ਨਹੀਂ ਰੱਖੀ ਗੱਲ।
ਲਓ ਜੀ, ਛੱਡਣ ਲੱਗ ਗਏ ਬੱਚਾ। ਰਿੰਕੂ ਬੱਚਾ ਛੱਡੀ ਜਾਂਦਾ ਹੈ।
ਖੋਲੋ ਬਾਈ, ਖੋਲੋ।
ਬੱਚਾ ਛੱਡਣ ਲੱਗ ਗਏ ਜੀ।
इन्ने ले लो भाई, इन्ने, इन्ने। अभी नहीं, अभी नहीं। ਆਪਾਂ देखो, जब आप जितने उतने।
हाँ, सारे ਛੱਡ के करेंगे। इसको कुछ नहीं होता इसे। हम नए हैं ना, हमें तो भी मालूम नहीं है।
ਕੋਈ ਗੱਲ ਹੀ ਨਹੀਂ ਭਾਈ।
उसमें मरा है, है ना?
ਇਹਦਾ ਆਪੇ ਕੱਢ ਦੂੰ ਮਗਰੋਂ।
ਚੱਕ ਲੈਣੇ ਆ। ਗ੍ਰੇਟ ਬਾਹਰ ਨਿਕਾਲਦੇ ਆ। ਕੋਈ ਬੱਚਾ ਛੱਡਤਾ। ਉਹ ਦੇਖੋ ਜੀ। ਆਉਂਦੀਆਂ ਨੇ ਗੱਡੀਆਂ ਲਿਮੋਜ਼ੀਨਾਂ। ਲਓ ਜੀ, ਆਪਣਾ ਬੱਚਾ ਸਾਰਾ ਲਾਹ ਲਿਆ, ਗ੍ਰੇਟ ਰੱਖ ਲਿਆ ਅੰਦਰ।
ਯਾਰ, ਚੂਚਿਆਂ ਦੀ ਗਿਣਤੀ ਕਰੀਏ।
ਚੂਚਿਆਂ ਦੀ ਗਿਣਤੀ ਕਰ ਹੁਣ ਕੱਲਾ ਕੱਲਾ। ਓਏ, ਇੱਧਰ ਇਕੱਠੇ ਨਾ ਕਰ, ਜ਼ਿਆਦਾ ਹੋ ਜਾਣਗੇ।
ਦੋ। ਭਾਜੜ ਪੈਗੀ।
ਰੌਲਾ ਪੈ ਜੂ ਇਹਨਾਂ ਦਾ। ਅਰੇ ਦੂਜੇ ਦੇ ਥਾਂ 'ਚ ਵਗ ਗਿਆ ਤੂੰ। Hello guys, hello. Temperature ਵਾ 82.7 ਹੋ ਗਿਆ। ਬਾਕੀ ਅਜੇ ਬੱਚਾ ਛੱਡੇ ਤੋਂ ਹੋਰ ਵੱਧ ਜੂਗਾ। ਤੇ ਭੱਠੀਆਂ ਦੋ ਚੱਲ ਪਈਆਂ। ਰਿੰਕੂ ਫਿੱਟ ਹੈ, ਪਾਣੀ ਪੂਣੀ ਪਾ ਕੇ ਤਿਆਰ ਆ ਕੰਮ।
ਹਾਂ, ਕਿਉਂ ਤਾਂ ਇੱਧਰਲੇ ਬੂਹੇ ਚ
ਬੰਦੇ ਰੈਡੀ ਨੇ ਸਾਰੇ। ਮੀਂਹ ਪੈਣ ਲੱਗ ਗਿਆ ਇੱਕਦਮ, ਭੈਣ ਧੁੰਦਲਾ ਹੋ ਗਿਆ ਜੀ। ਲਓ ਜੀ ਮਿੱਤਰੋ, ਹੋ ਗਏ 3 ਘੰਟੇ ਬੱਚੇ ਆਏ ਨੂੰ। ਹੁਣ ਰਿੰਕੂ ਕਹਿੰਦਾ ਫੀਡ ਪਾਉਂਦੇ ਆ, ਫੀਡ ਦਾ ਟਾਈਮ ਹੋ ਗਿਆ। ਹੁਣ ਪਾਉਂਦੇ ਆ। ਕੀ?
ਟੋਕਰਾ ਹੋ
ਬੱਠਲ, ਬੱਠਲ ਦੇ ਦੇ। ਆਉਣ ਲੱਗ ਗਿਆ ਬੱਚਾ ਵੀ। ਹੋਰ ਰਿੰਕੂ ਫਿੱਟ ਆ? ਲਓ ਜੀ, ਹੁਣ ਫੀਡ ਪਾਉਂਦੇ ਆ। ਇਹ ਬੱਚਾ ਪਾਏਗਾ। ਆ ਗਿਆ ਬੰਦਾ ਇੱਕ, ਬੁਰਾ ਹਾਲ ਹੋਇਆ ਪਿਆ, 2 ਵਜੇ ਦਾ ਉਠਾਇਆ ਬੰਦਾ। ਫੀਡ ਦਾ ਟਾਈਮ ਹੋ ਗਿਆ।
ਇੱਧਰ ਆ ਗਏ। ਵੱਜੇ ਜਾਂਦੇ ਆ।
ਲਓ ਜੀ, 9 ਕੁ ਵੱਜ ਗਏ ਸਵੇਰ ਦੇ ਤੇ ਫੀਡ ਦਾ ਟਰੱਕ ਵੀ ਆ ਗਿਆ ਆਪਣਾ ਸਵੇਰੇ ਸਵੇਰੇ। ਇੱਕ ਨੰਬਰ ਫੀਡ ਆ ਗਈ। ਫੀਡ ਕਰਦੇ ਆਂ ਅਨਲੋਡਿੰਗ ਹੁਣ, ਦੇਖਦੇ ਆਂ ਅੰਦਰ ਜਾ ਕੇ ਕੀ ਮਾਹੌਲ ਆ, ਕੀ ਸਿਸਟਮ ਆ। ਲਓ ਜੀ, ਐਸਿਡ ਵਗੈਰਾ ਡਾਲਤਾ ਟੈਂਕੀ 'ਚ। ਮੌਸਮ ਵੀ ਪੂਰਾ ਹੋ ਰਿਹਾ ਬੇਈਮਾਨ ਕਹਿੰਦੇ। ਦਵਾਈਆਂ ਦਵੂਈਆਂ ਚੱਕ ਲਿਆਂਦੀਆਂ ਜੀ ਸਾਰੀਆਂ ਆਪਣਾ। ਬੱਚਾ ਓਕੇ ਰਿਪੋਰਟ ਚੱਲੀ ਜਾਂਦਾ। ਦਿਖਾ ਦਈਏ ਅੰਦਰ ਦਾ ਮਾਹੌਲ ਵੀ ਤੁਹਾਨੂੰ। ਦਵਾਈਆਂ ਵਗੈਰਾ ਆਪਾਂ ਨੇ ਸਾਰੀਆਂ ਚੱਕ ਲਿਆਂਦੀਆਂ ਇੱਕ ਵਾਰ। ਟੌਕਸਲ ਵੈਸਪਰ ਦੀ ਕੰਪਨੀ ਦੀ, ਜ਼ਿਆਦਾ ਤਾਂ ਆਪਾਂ ਇਹੀ ਦਵਾਈਆਂ ਵਰਤਦੇ ਆਂ। ਉਹ ਗਿਰ ਗਿਆ। ਇਹ ਐਂਟੀਬਾਇਓਟਿਕ ਲਾਵਾਂਗੇ ਆਪਾਂ, ਲੈਬਰੋਕੋਨਿਕ। 1 ਲੀਟਰ ਪਾਣੀ 'ਚ 1 ml ਚੱਲਦਾ ਜੀ ਇਹ। ਓਕੇ ਰਿਪੋਰਟ ਆ, ਮਾਹੌਲ ਜਮਾ ਇੱਕ ਨੰਬਰ ਹੋਇਆ ਪਿਆ। ਦੇਖੋ ਚੂਚਾ ਵੀ ਵਧੀਆ ਜਮਾ ਫਿਰਦਾ, ਵਧੀਆ ਟੈਂਪਰੇਚਰ ਹੈਗਾ, ਕੋਈ ਜ਼ਿਆਦਾ ਮੋਰਟੈਲਿਟੀ ਨਹੀਂ ਹੈਗੀ, ਤਿੰਨ ਚਾਰ ਆ ਨਾਰਮਲੀ। ਵਧੀਆ ਫੀਡ ਫੂਡ ਖਾਈ ਜਾਂਦਾ ਬੱਚਾ। ਫਿਰਦਾ ਜੀ। ਫੀਡਰ ਫੂਡਰ ਲਾਏ ਪਏ ਨੇ ਚੰਗੀ ਤਰ੍ਹਾਂ, ਪੂਰਾ ਤਕੜਾ ਅਰੇਂਜਮੈਂਟ ਕਰਿਆ ਪਿਆ। 89 ਟੈਂਪਰੇਚਰ ਆ। ਤੇ ਹੁਣ ਆਪਾਂ ਲਾਉਂਦੇ ਐਂਟੀਬਾਇਓਟਿਕ, ਸ਼ਾਮ ਦਾ ਟਾਈਮ ਆ ਜੀ। ਤੇ ਫੀਡ ਫੂਡ ਆਪਾਂ ਲਾਤੀ ਸੀ ਸਾਰੇ ਬੱਚੇ ਨੂੰ। ਤੇ ਕੱਲੇ ਕੱਲੇ ਦਿਨ ਦੀ ਅਪਡੇਟ ਪਾਈ ਜਾਵਾਂਗੇ। ਤੇ ਲਓ ਜੀ, ਮਾਹੌਲ ਪੂਰਾ ਇੱਕ ਨੰਬਰ ਆ। ਲਾਈਟ ਭੱਜ ਗਈ।
ਲਾਈਟ ਆਊ 9 ਵਜੇ।
ਲਾਈਟ ਆਊ 9 ਵਜੇ। ਦਵਾਈ ਦਵੂਈ ਪਾ ਕੇ ਕੰਮ ਕਰਤਾ ਸੈੱਟ। ਅਸੀਂ ਲੈ ਕੇ ਆਏ ਰਿੰਕੂ ਖਾਤਰ ਠੰਡਾ। ਰਿੰਕੂ ਕਹਿੰਦਾ ਮੈਂ ਜਾਗਦਾ ਗਾ ਰਾਤ।
ਅੱਜ ਸੌਣਾ।
ਆ ਆਇਆ ਰਿੰਕੂ। ਰਿੰਕੂ, ਦੱਸ ਕੀ ਮਾਹੌਲ ਆ?
ਮਾਹੌਲ ਵਧੀਆ ਹੈ, ਗਰਮੀ ਫੁੱਲ ਹੈ।
ਗਰਮੀ ਫੁੱਲ ਆ?
ਨਜ਼ਾਰੇ ਲੈ ਰਹੇ ਅੰਦਰ, ਆ ਜਾਓ ਤੁਸੀਂ ਵੀ ਨਜ਼ਾਰੇ ਲਓ।
ਹਾਂ, ਦਿਖਾ ਮੁੰਡਿਆਂ ਨੂੰ ਵੀ ਕੀ ਪ੍ਰੋਸੈਸ ਆ ਅੰਦਰ ਸਾਰਾ। ਦਿਖਾ ਉਹ ਚੱਕ ਪੱਲੀ ਭੈਣ ਦੇ ਯਾਰ, ਉਹ ਮੇਰੇ ਉਹ।
ਦੇਖੋ ਜੀ, ਮਾਹੌਲ ਇੱਕ ਨੰਬਰ ਆ ਪੂਰਾ।